ਸੂਬੇ ਨੂੰ ਵਧੀਆ ਪ੍ਰਸ਼ਾਸਨ ਦੇਣ ਲਈ ਕੈਪਟਨ ਅਮਰਿੰਦਰ ਸਿੰਘ ਦੀ ਵਜ਼ਾਰਤ ਪੂਰੀ ਤਰ੍ਹਾਂ ਸਰਗਰਮ ਹੈ, ਜਿਸ ਦੀ ਤਾਜ਼ਾ ਉਦਾਹਰਣ ਬਣੇ ਖਜ਼ਾਨਾ ਮੰਤਰੀ Manpreet badal, ਜਿਨ੍ਹਾਂ ਵੱਲੋਂ ਖੁਦ ਸਟਿੰਗ ਆਪਰੇਸ਼ਨ ਕਰਕੇ ਡਿਊਟੀ ਤੇ ਤੈਨਾਤ ਪੁਲਿਸ ਕਰਮੀ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦੇ ਫੜਿਆ ਗਿਆ। ਖਜ਼ਾਨਾ ਮੰਤਰੀ ਵੱਲੋਂ ਕੀਤੇ ਗਏ ਸਟਿੰਗ ਆਪਰੇਸ਼ਨ ਦਾ ਜਿਵੇਂ ਹੀ ਪੁਲਿਸ ਮੁਲਾਜ਼ਮ ਨੂੰ ਪਤਾ ਲੱਗਿਆ ਤਾਂ ਮੁਲਾਜ਼ਮ ਨੇ ਮਿੰਨਤਾਂ ਤਰਲੇ ਸ਼ੁਰੂ ਕਰ ਦਿੱਤੇ ਤੇ ਸਫਾਈ ਦੇਣ ਦੀ ਕੋਸ਼ਿਸ਼ ਕੀਤੀ।
Sorry sir, confusion ਹੋ ਗਿਆ।
Thank you. Thank you.
ਇੱਕ ਇੱਕ ਮਿੰਟ।
ਇੱਕ ਇਹਦੀ ਬੰਦੇ ਦੀ ਵੀ ਲਿਓ ਜੀ ਫੋਟੋਗ੍ਰਾਫ। ਇਹ ਪੈਸੇ ਲਈ ਜਾਂਦਾ ਉੱਥੇ ਰੋਕ ਕੇ ਸਾਰਿਆਂ ਨੂੰ।
ਇੱਕ ਗਲਤੀ ਜੀ, ਪਹਿਲੀ ਗਲਤੀ ਹੈ ਸਰ। ਸਰ, ਸੁਣੋ, ਮੈਂ ਸੁਣੋ ਜੀ।
ਨਹੀਂ, ਪਹਿਲੀ ਗਲਤੀ ਨਹੀਂ ਹੈ।
ਸਰ, ਤੁਹਾਡੀਆਂ ਜੁੱਤੀਆਂ ਮੇਰਾ ਸਿਰ।
ਮਾੜੀ ਗੱਲ ਹੈ, ਮਾੜੀ ਗੱਲ ਹੈ।
ਮੈਂ ਦੇਖੋ ਹਾਂਜੀ।
ਕਿੰਨੇ ਪੈਸੇ ਲਏ ਸੀ? ਕਿੰਨੇ ਲਏ ਸੀ? ਬੋਲ ਕੇ ਦੱਸੋ।
ਜੀ ਨਹੀਂ ਮੇਰੇ ਸਰ, ਦੇਖੋ ਮੈਂ ਤੁਹਾਡੀ ਇੱਜ਼ਤ ਕਰਦਾ
ਬੋਲ ਕੇ ਦੱਸੋ।
ਬੋਲ ਕੇ ਦੱਸੋ।
ਸਰ।
ਨਹੀਂ ਨਹੀਂ ਤਾਂ
ਬੋਲ ਕੇ ਦੱਸੋ ਕਿੰਨੇ ਲਏ ਸੀ?
ਨਾ ਜੀ, ਮੈਂ ਸੁਣੋ ਇੱਕ ਮਿੰਟ ਸਰ ਕਰ।
50,000 ਰੁਪਇਆ ਗਵਰਨਮੈਂਟ ਤਨਖਾਹ ਦਿੰਦੀ ਹੈ। ਹਾਂ।
ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ, ਤੇ ਚੜ੍ਹਦੀ ਕਲਾ ਜੀ।
ਹਾਂ, ਵਾਹਿਗੁਰੂ। ਹਾਂ ਹਾਂ, Thank you. ਹਾਂ, ਹੋਰ ਠੀਕ ਹੋ?
ਅਸੀਂ ਬਾਈ ਬਹੁਤ ਵਧੀਆ ਕੰਮ ਕੀਤਾ ਤੁਸੀਂ, thank you.
ਹਾਂ, thank you ਯਾਰ।
ਮੈਂ ਕੈਨੇਡਾ ਤੋਂ Calgary।
Thank you sir, thank you ਜੀ।
ਹਾਂਜੀ।
50,000 ਰੁਪਇਆ ਗਵਰਨਮੈਂਟ ਤਨਖਾਹ ਦਿੰਦੀ ਹੈ। ਹਾਂ ਹਾਂ।
ਤੇ ਕਿੰਨੇ ਲਏ ਸੀ ਦੱਸੋ ਨਾ ਬੋਲ ਕੇ, ਕਿੰਨੇ ਲਏ ਸੀ?
ਤੁਹਾਡਾ ਮੇਰਾ ਕਨਫਿਊਜ਼ਨ I think ਆਈ ਹੋ ਗਿਆ।
ਆਹ ਪਹਿਲੀ ਫੋਟੋ 'ਚ
ਹਾਂ,
ਤੁਸੀਂ ਲੁਧਿਆਣੇ ਵਾਲਾ ਵੇਰਕਾ ਕ੍ਰਾਸ ਕਰਕੇ ਸੀਗੇ, ਮੈਂ ਵਿਚਕਾਰਲੇ ਵੇਰਕਾ ਸੀ।
ਆ ਗਿਆ ਸਾਰਾ ਕੁਝ। ਅੱਛਾ ਅੱਛਾ,
You are in Ludhiana that time ਜਦੋਂ ਮੈਂ ਇੱਕ ਮੇਰੀ ਜਾਂ ਤਾਂ ਗੋਲੀ ਮਾਰ ਦਿਓ ਸਰ।
ਹਾਂ।
ਸੁਣੋ ਇੱਕ ਇੱਕ ਮਿੰਟ
ਨਹੀਂ, ਕੋਈ ਨਹੀਂ, ਉਹ ਤਾਂ ਘਰੇ ਬਹਿ ਜਾਓ ਯਾਰ ਉਹਦੇ।
ਸਾਈਡ ਤੋਂ ਨਾ ਫੋਟੋ ਲੈਣੀ, ਸਾਈਡ ਤੋਂ ਤੁਸੀਂ।
ਸਰ, ਇੱਕ
ਹਾਂ,
ਉਹ ਤੇਰੀ ਵਿੱਚ ਆ ਗਈ, ਸਾਈਡ ਤੇ ਹੋ ਜਾ।
ਮਿੰਟ ਸਰ, ਮੇਰੀ ਬੇਨਤੀ ਸੁਣੋ। ਨਹੀਂ ਸਰ, ਜਾਂ ਮੇਰੇ ਗੋਲੀ ਮਾਰ ਦਿਓ ਜੀ।
ਗਲ 'ਚ ਪਾ ਕੇ ਰੱਖਣਾ ਫੋਟੋ, ਦੇਖ ਲਓ।
ਸਰ, ਇੱਕ ਮੇਰੀ ਬੇਨਤੀ ਸੁਣੋ
ਜਿਨ੍ਹਾਂ ਕੋਲੇ ਨੌਕਰੀ ਹੈ ਨਹੀਂ, ਉਹ ਕਿਹੜਾ ਗੋਲੀਆਂ ਖਾਈ ਜਾਂਦੇ।
ਸਰ, ਇੱਕ ਮੇਰੀ ਮੈਂ ਜੀ ਸਰ।
ਬਹਿਰਹਾਲ ਖਜ਼ਾਨਾ ਮੰਤਰੀ ਵੱਲੋਂ ਕੀਤੀ ਗਈ ਸ਼ਿਕਾਇਤ ਦੇ ਆਧਾਰ ਤੇ ਨਾਕੇ ਤੇ ਹਾਜ਼ਰ ਦੋ ਪੁਲਿਸ ਕਰਮੀ ਸਸਪੈਂਡ ਹੋ ਗਏ ਨੇ। ਦੂਜੇ ਪਾਸੇ ਮਨਪ੍ਰੀਤ ਵੱਲੋਂ ਕੀਤੀ ਗਈ ਕਾਰਵਾਈ ਦੀ ਚੌਂ ਪਾਸੇ ਸ਼ਲਾਘਾ ਹੋ ਰਹੀ ਹੈ।